ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਲਵਿੰਦਰ ਸਿੰਘ, ਪਿੰਡ ਭਾਗੀ ਕੇ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਆਪਣ ਪੈ ਗਈ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ ਜੀ।
ਠੀਕ ਹੈ, ਨਿਹਾਲ ਸਿੰਘ ਵਾਲਾ ਤੋਂ ਮੇਰੇ ਹਿਸਾਬ ਨਾਲ ਪੈ ਗਿਆ ਇਹ ਛੇ ਕਿਲੋਮੀਟਰ ਦੂਰ ਤੇ, ਪਿੰਡ ਭਾਗੀ ਕੇ।
ਹਾਂਜੀ, ਛੇ ਕਿਲੋਮੀਟਰ ਨਿਹਾਲ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ ਆਪਣਾ?
ਇਕਿਆਸੀ ਚਾਰ ਪੈਂਹਠ ਉੱਨੀ ਪੰਜ ਸੌ ਇੱਕ।
ਇਕਿਆਸੀ ਚਾਰ ਸੌ ਪੈਂਹਠ ਉੱਨੀ ਪੰਜ ਸੌ ਇੱਕ।
ਉੱਨੀ ਪੰਜ ਸੌ ਇੱਕ। ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂਈ ਆ ਬਾਈ ਜੀ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਅੱਧਾ ਪੌਣਾ ਘੰਟਾ ਹੋ ਗਿਆ ਜੀ ਸੂਈ।
ਠੀਕ ਹੈ, ਜੇਰ ਹਜੇ ਪੈਣੀ ਆ ਹਨਾ।
ਜੇਰ ਪੈਣੀ ਹੈ ਜੀ। ਹਾਂਜੀ, ਸੂ ਕੇ ਬੈਠੀ ਨੂੰ ਸੂਆ
ਠੀਕ ਹੈ, ਤੇ ਪਿਛਲੇ ਸੂਏ ਦਾ ਦੁੱਧ ਕਿੰਨਾ ਕੁ ਪਾਇਆ ਹੋਇਆ ਇਹਦਾ?
ਇਹਦਾ ਚੌਦਾਂ ਲੀਟਰ ਹੈ ਜੀ।
ਚੌਦਾਂ ਲੀਟਰ। ਐਤਕੀ ਅੰਦਾਜ਼ਾ ਲਾਈਏ ਵੀ ਪਿੱਠ ਪੁੜਾ ਕੇ ਰਾਜੀ ਪਲੀ ਪੁਲੀ ਬਹੁਤ ਆ, ਕਿੰਨਾ ਕੁ ਦੁੱਧ ਮੰਨ ਕੇ ਚੱਲੇ ਵਾ?
ਐਤਕੀ ਦੇ ਜੀ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ
ਮੰਨ ਕੇ ਚੱਲੀਏ ਵੀ ਕਿਲੋਆਂ ਦੇ ਵਿੱਚ ਚੌਦਾਂ ਕਿਲੋ ਤੋਂ ਬਾਹਰ ਵਾਲੀ ਤਾਂ ਹੈਗੀ ਆ।
ਹੈਗੀ ਆ। ਹਾਂਜੀ, ਇੱਕ ਨੰਬਰ ਹੈ ਜੀ।
ਤੇ ਚੋਣ ਚਵਾ ਇੱਕ ਨੰਬਰ ਆ, ਧਾਰਾ ਮਾਰ ਕੇ ਦੇ।
ਧਾਰਾ ਧਾਰਾ ਮਾਰ ਕੇ ਦਿਖਾ ਦਾਂਗੇ।
ਸੋ ਵੀਰੋ ਧਾਰਾ ਵਗੈਰਾ ਦੇਖੋ, ਸਾਫ ਸੁਥਰਾ ਪੂਰਾ ਮੋਟਾ ਮੋਟਾ ਚੋਣਾ ਜਮਾ, ਕਿਆ ਬਾਤ ਆ। ਤੇ ਥਣਾਂ 'ਚ ਬਿੱਥੀ ਬਹੁਤ ਜ਼ਿਆਦਾ ਤੇ ਵੀਰੇ ਮਗਰਲੇ ਥਣਾਂ 'ਚ ਵੀ ਧਾਰਾ ਮਾਰਦੀ। ਸੋ ਦੇਖੋ ਚੋਣ ਵਗੈਰਾ ਪੂਰਾ ਸਾਫ ਸੁਥਰਾ ਮੋਟਾ ਚੋਣਾ ਜਮਾ। ਤੇ ਵੀਰੇ ਚਵਾਈ ਦੀ ਨਰਮਾ ਜਮਾ।
ਹਾਂ, ਭੁੱਲ ਗਏ ਵੀਰੇ ਜਮਾ।
ਠੀਕ ਹੈ, ਤੇ ਥੋੜ੍ਹੀਆਂ ਜਿਹੀਆਂ ਫਿਰ ਭਲਾਂ ਹੈਗੀਆਂ ਹਾਲੇ ਹਨਾ।
ਹਾਂਜੀ, ਭਲਾ ਹੈਗੀਆਂ ਜੀ।
ਠੀਕ ਹੈ, ਧੋਰੀ ਵੀਰ ਬਣਾ ਬਾਹਰ ਨੂੰ ਇਹਨੂੰ।
ਤੋਰ ਦੇ ਜਿਹੜੀ।
ਸੋ ਵੀਰੋ ਚਵਾਈ ਆਪਾਂ ਕਰਕੇ ਦਿਖਾਤੀ, ਧਾਰਾ ਮਾਰ ਕੇ ਦਿਖਾਤੀਆਂ। ਤਾਜੀ ਸੂਈ ਹੈਗੀ, ਜੇਰ ਹਜੇ ਇਹਦੀ ਪੈਂਡਿੰਗ ਹੈਗੀ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਤੀਜਾ ਸੂਆ ਸੂਈ ਆ। ਤੇ ਸਿੰਗ ਮੂੰਹ ਮੱਥਾ ਦੇਖੋ, ਰਾਜੀ ਰੂਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਵੱਡੇ ਢਾਂਚੇ ਦੇ ਵਿੱਚ ਆ। ਤੇ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਤੇ ਬਾਕੀ ਪਤਲੀ ਚਮੜੀ ਦੇ ਵਿੱਚ ਆ, ਜਿੰਨੀ ਵੀ ਹੈਗਾ ਬਰੀਕਿਆਂ ਦੇ ਵਿੱਚ ਆ। ਚੌਦਾਂ ਕਿਲੋ ਤੋਂ ਪਾਰ ਪਾਰ ਦੁੱਧ ਦੇਣ ਵਾਲੀ ਝੋਟੀ ਆ, ਅਸਰ ਖਰੀ ਖੁਰੀ ਬਹੁਤ ਆ। ਤੇ ਧਾਰਾ ਧੂਰਾ ਹੋ ਗਿਆ, ਬੱਚਾ ਮੇਲ ਕਾਫਾ ਕੱਟਾ ਇਹਦੇ ਪਿੱਛੇ, ਤੀਜਾ ਸੂਆ ਜੈਨੂਅਨ ਸੂਈ ਆ। ਤੇ ਬਾਈ ਜੀ ਮੁੱਲ ਆਪੇ ਦਾ ਕੀ ਰੱਖਿਆ ਜੀ?
ਮੁੱਲ ਬਾਈ ਜੀ ਦਾ ਇੱਕ ਵੀਹ ਹੈ।
ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂ।
ਨੰਬਰ ਬੋਲੇ ਦੁਬਾਰੇ ਆਪਣਾ ਜੀ।
ਇਕਿਆਸੀ ਚਾਰ ਪੈਂਹਠ ਜੀ ਉੱਨੀ ਪੰਜ ਸੌ ਇੱਕ, ਪਿੰਡ ਭਾਗੀ ਕੇ।
ਪਿੰਡ ਭਾਗੀ ਕੇ, ਜ਼ਿਲ੍ਹਾ ਮੋਗਾ। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।